ਬੇਬਸ ਅਤੇ ਲਾਚਾਰ ਪਰਿਵਾਰ, ਲੱਤ ਤੋਂ ਅਪਾਹਿਜ ਵਿਅਕਤੀ, ਲੋਕਾਂ ਦੇ ਘਰ ਕੰਮ ਕਰਕੇ ਪਰਿਵਾਰ ਪਾਲ ਰਹੀ ਮਹਿਲਾ। palace ਦੇ ਵਿੱਚ ਕੰਮ ਮਿਲੇ ਤਾਂ ਘਰ ਦਾ ਗੁਜ਼ਾਰਾ ਹੁੰਦਾ। ਅਪਾਹਿਜ Devi Dayal ਅਤੇ ਮਹਿਲਾ ਨੇ ਲਗਾਈ ਹੈ ਮਦਦ ਦੀ ਗੁਹਾਰ। ਸੋ ਸਮਾਜ ਸੇਵੀ ਅਤੇ ਐਨਆਰਆਈ ਤੋਂ ਮਦਦ ਦੀ ਗੁਹਾਰ ਲਗਾਈ ਗਈ ਹੈ।
ਘਰ ਦੇ ਵਿੱਚ ਹੁਣ ਕੰਮਕਾਜ ਕੋਈ ਵੀ ਜਿਹੜਾ ਵਾ ਉਹ ਨਹੀਂ ਕਰ ਪਾ ਰਹੇ, ਤਾਂ ਬਹੁਤ ਵੱਡੀ ਮੁਸ਼ਕਲ ਹੈ। ਵੇਖਿਆ ਗਿਆ ਹੈ ਕਿ ਘਰ ਦੇ ਵਿੱਚ ਆਟਾ ਨਹੀਂ ਹੈ, ਦੁੱਧ ਨਹੀਂ ਹੈ, ਰੋਟੀ ਖਾਣ ਨੂੰ ਨਹੀਂ ਹੈ। ਬਹੁਤ ਹੀ ਵੱਡੀ ਮੁਸ਼ਕਲਾਂ ਦੇ ਵਿੱਚੋਂ ਜਿਹੜਾ ਹੈ ਇਹ ਪਰਿਵਾਰ ਜਿਹੜਾ ਨਿਕਲ ਰਿਹਾ ਹੈ। ਦੋ ਬੱਚੀਆਂ ਨੇ ਔਰ NRI ਵੀਰ, ਸਮਾਜ ਸੇਵੀ ਸੰਸਥਾ ਸਾਰਿਆਂ ਨੂੰ ਇਹ ਅਪੀਲ ਕਰ ਰਹੇ ਨੇ ਕਿ ਮੇਰੀ ਮਦਦ ਕੀਤੀ ਜਾਵੇ, ਮਦਦ ਜਿਹੜਾ ਕਿ ਇਹ ਬੈਠ ਕੇ ਕੋਈ ਆਪਣਾ ਕੰਮ ਕਾਜ ਕਰ ਸਕੇ। ਇਹ ਇਲੈਕਟ੍ਰੀਸ਼ਨ ਦਾ ਕੰਮ ਜਾਣਦੇ ਨੇ, ਹੁਨਰ ਹੈ, ਪਰ ਪੈਸਾ ਨਹੀਂ ਹੈ ਕੋਲ। ਖੁਦ ਕੰਮ ਕਰਨ ਜਾਂਦੇ ਨੇ ਔਰ ਇੰਨੇ ਬੁਰੇ ਹਾਲਾਤ ਵੇਖਣ ਨੂੰ ਮਿਲਦੇ ਪਏ ਨੇ ਕਿ ਵੇਖ ਕੇ ਇੰਨਾ ਤਰਸ ਆ ਰਿਹਾ ਹੈ ਕਿ ਕੋਈ ਮਦਦ ਜ਼ਰੂਰ ਹੋਣੀ ਚਾਹੀਦੀ ਹੈ ਇਸ ਪਰਿਵਾਰ ਦੀ। ਸੋ ਸਾਡੇ ਨਾਲ ਹੈਗੇ ਨੇ। ਭੈਣ ਜੀ, ਕੀ ਨਾਂ ਤੁਹਾਡਾ?
ਰਾਜਵਿੰਦਰ ਕੌਰ।
ਰਾਜਵਿੰਦਰ ਕੌਰ ਜੀ, ਇਹ ਕੀ ਦੇਖਣ ਨੂੰ ਮਿਲਦਾ ਕਿ ਇਹਨਾਂ ਦੀ ਲੱਤ ਵੀ ਕੱਟੀ, ਸ਼ੂਗਰ ਸੀ ਕਹਿੰਦੇ, ਪਹਿਲੋਂ ਪੈਰ ਫਿਰ ਲੱਤ, ਕਿਸ ਤਰ੍ਹਾਂ ਦੇ ਹਾਲਾਤ ਨੇ?
ਹਾਲਾਤ ਬਹੁਤ ਬੁਰੇ ਆ ਭਾਜੀ, ਬਹੁਤ ਜ਼ਿਆਦੇ, ਕਿਉਂਕਿ ਜਦੋਂ ਦੀ ਇਹਨਾਂ ਦੀ ਲੱਤ ਕੱਟੀ ਗਈ ਆ ਉਸ ਤੋਂ ਬਾਅਦ ਮੇਰੇ ਘਰ ਦੇ ਹਾਲਾਤ ਬਹੁਤ ਜ਼ਿਆਦਾ ਬੁਰੇ ਹੋ ਗਏ, ਕਿਉਂਕਿ ਮੇਰੇ ਪਹਿਲਾਂ ਹਸਬੈਂਡ ਕੰਮ ਕਰਦੇ ਸੀ, ਵਧੀਆ ਕੰਮ ਕਾਰ ਕਰਦੇ ਸੀ। ਜਦੋਂ ਦੀ ਲੱਤ ਕੱਟੀ ਗਈ ਉਸ ਤੋਂ ਬਾਅਦ ਫਿਰ ਸਾਡਾ ਕੰਮ ਕੋਈ ਨਹੀਂ ਹੈਗਾ, ਮੈਂ ਹੀ ਕੰਮ ਕਰਦੀ ਹਾਂ ਤੇ ਮੈਂ ਹੀ ਉਹਨਾਂ ਕੁ ਲਿਆਉਂਦੀ, ਕੋਈ ਸਾਧਨ ਨਹੀਂ ਹੈਗਾ ਹੋਰ ਕੰਮ ਦਾ। ਤੇ palace 'ਚ ਦਿਹਾੜੀ 250 ਰੁਪਈਆ ਜਾਈਦਾ ਜੀ, ਤੇ ਉਹਦੇ ਨਾਲ ਕੋਈ ਗੁਜ਼ਾਰਾ ਨਹੀਂ ਹੁੰਦਾ।
ਤੇ ਜੀ, ਜਿਸ ਤਰ੍ਹਾਂ ਇਹ ਤੁਸੀਂ ਕੰਮ ਕਾਜ ਜਾਂਦੇ ਜੋ ਤੇ ਕਿਸ ਤਰ੍ਹਾਂ ਦਾ ਕੰਮ ਤੁਹਾਡਾ ਜਿਹੜਾ ਕਿ ਇਹ ਡੇਲੀ ਤੁਹਾਨੂੰ ਕੰਮ ਮਿਲਦਾ ਕਿ ਜਾਂ ਕਿਸ ਤਰ੍ਹਾਂ ਘਰ ਦਾ ਗੁਜ਼ਾਰਾ ਕਰ ਰਹੇ ਜੋ, ਕੀ ਹੁੰਦਾ ਵਾ?
ਨਹੀਂ, ਉਹ ਕਦੇ ਕਦਾਈ ਕੰਮ ਮਿਲਦਾ palace 'ਚ, ਜਿਵੇਂ ਦਿਹਾੜੀ ਹੋ ਕੋਈ ਹੁੰਦੀ ਹੈ ਤੇ ਉਸ ਦਿਨ ਜਾਈਦਾ ਵਾ, ਤੇ ਨਹੀਂ ਜਦੋਂ ਹੋਵੇ ਤਾਂ ਫਿਰ ਇਸ ਤਰ੍ਹਾਂ ਘਰਾਂ ਦੇ ਵਿੱਚ ਭਾਂਡੇ ਭੂੰਡੇ ਮਾਂਜ ਕੇ ਜਾਂ ਕੱਪੜੇ ਧੋ ਕੇ ਫਿਰ ਦੁੱਧ ਪਾਣੀ ਜੋਗੇ ਥੋੜ੍ਹੇ ਬਹੁਤ ਜਿਵੇਂ ਦੇ ਦਿੰਦੇ।
ਤੇ ਪਰ ਜਿਹੜਾ ਤੁਸੀਂ ਇਹ ਬੱਚੇ ਆ, ਖਾਲੀ ਸ਼ੀਸ਼ੀ, ਇਸ ਤਰ੍ਹਾਂ ਕੀ?
ਕਈ ਵਾਰੀ ਇਹੋ ਜਿਹੇ ਹਾਲਾਤ ਹੋ ਜਾਂਦੇ ਕਿ ਘਰ ਦੇ ਵਿੱਚ ਦੁੱਧ ਨਹੀਂ ਵੀ ਆਉਂਦਾ। ਹੁਣ ਇਹਨਾਂ ਨੂੰ ਚਾਹ ਬਣਾ ਕੇ ਦਿੱਤੀ, ਚਾਹ ਪਾ ਦਿੱਤੀ ਆਪਾਂ ਨਿੱਪਲ ਦੇ ਵਿੱਚ, ਕਿਉਂਕਿ ਅੱਜ ਬਿਲਕੁਲ ਵੀ ਕੁਛ ਨਹੀਂ ਘਰੇ ਹੈਗਾ, ਬਿਲਕੁਲ ਵੀ ਨਹੀਂ ਹੈਗਾ। ਰਾਤ ਦੀ ਮੇਰੀ ਨਨਾਣ ਸੀ ਲਾਗੇ, ਉਹਦੇ ਘਰੇ ਅਸੀਂ ਗਏ ਸੀ ਤੇ ਉੱਧਰ ਰੋਟੀ ਰੂਟੀ ਖਾ ਕੇ ਤੇ ਆ ਗਏ।
ਕੀ ਮੰਗ ਕਰਦੇ ਜੋ, ਕੀ ਕਹਿਣਾ ਚਾਹੁੰਦੇ ਸੰਸਥਾ ਵਾਲਿਆਂ ਨੂੰ, ਕਿਸ ਤਰ੍ਹਾਂ ਤੁਹਾਡੀ ਹੈਲਪ, ਕੀ ਹੈਲਪ ਹੋਣੀ ਚਾਹੀਦੀ ਹੈ?
ਹੈਲਪ ਭਾਜੀ ਇਹੋ ਚਾਹੁੰਦੇ ਹਾਂ ਕਿ ਇਹਨਾਂ ਦਾ ਕੰਮ ਕੋਈ ਬਹਿ ਕੇ ਕਰਨ ਵਾਲਾ ਭਾਵੇਂ ਕੋਈ ਹੋਵੇ, ਕਿ ਇੰਨਾ ਕੁ ਭੈਣ ਭਰਾ ਸਾਡੀ ਥੋੜ੍ਹੀ ਹੈਲਪ ਕਰ ਦੇਣ ਕਿ ਬਹਿ ਕੇ ਕੰਮ ਕਰਨ ਵਾਲਾ ਜਿਹੜਾ ਸਾਡਾ ਕੋਈ ਕੰਮ ਸਾਧਨ ਕਰ ਦੇਣ।
ਤੇ ਕਿ ਜਿਸ ਤਰ੍ਹਾਂ ਤੁਸੀਂ ਕਹਿੰਦੇ ਕਿ ਮੈਂ ਕੰਮ ਕਰਦੇ ਨੇ, ਪਰ ਵੇਖਣ ਨੂੰ ਮਿਲਿਆ ਆਟਾ, ਰੋਟੀ, ਪਾਣੀ ਕੁਝ ਵੀ ਨਹੀਂ ਕਰ ਹੈਗਾ, ਤੇ ਫਿਰ ਕਿਸ ਤਰ੍ਹਾਂ ਰਹਿੰਦੇ ਜੋ?
ਇਸ ਤਰ੍ਹਾਂ ਹੀ ਭਾਜੀ, ਜਦੋਂ ਨਹੀਂ ਕੰਮ ਹੁੰਦਾ ਤੇ ਫਿਰ ਮੈਨੂੰ ਔਖਾ ਹੋ ਜਾਂਦਾ ਵਾ, ਤੇ ਕਈ ਵਾਰੀ ਦੁਕਾਨਾਂ ਤੋਂ ਉਧਾਰ ਲੈ ਆਈਦਾ ਵਾ ਥੋੜਾ ਬਹੁਤ, ਜਿਵੇਂ ਕਿ ਦੇ ਦੇਣ ਤੇ ਫਿਰ ਉਹਨਾਂ ਨੂੰ ਕਹਿ ਦਈਦਾ ਕਿ ਮੈਂ ਦਿਹਾੜੀ ਜਾਊਂਗੀ, ਤੁਹਾਨੂੰ ਪੈਸੇ ਦੇ ਦੂੰਗੀ। ਕਈ ਵਾਰੀ ਇੱਕ ਦਿਨ ਦਾ ਆਟਾ ਲੈ ਆਈਦਾ ਤੇ ਖਾ ਲਈਦਾ, ਤੇ ਉਸ ਤੋਂ ਬਾਅਦ ਫਿਰ ਅਗਲੇ ਦਿਨ ਜਦੋਂ ਮੈਨੂੰ ਕੰਮ ਮਿਲਦਾ ਫਿਰ ਮੈਂ ਦੇ ਦਿੰਦੀ ਹਾਂ, ਤੇ ਪਰ ਬਹੁਤ ਜ਼ਿਆਦਾ ਔਖਾ।
ਕੀ ਨਾਮ ਭਾਜੀ ਤੁਹਾਡਾ?
ਮੇਰਾ ਨਾਮ Devi Dayal ਹੈ।
Devi Dayal ਜੀ, ਕੀ ਕਹਿਣਾ ਚਾਹੁੰਦੇ ਜੋ, ਕਿਸ ਤਰ੍ਹਾਂ ਤੁਹਾਡੇ ਹਾਲਾਤ ਦਾ ਵੇਖਣ ਤੁਹਾਡੀ ਘਰ ਦੀ ਕੰਮ ਕਰਦੀ ਪਈ ਆ, ਤੁਸੀਂ ਵੀਡੀਓ ਪਾਈ ਸੀ।
ਹਾਲਾਤ ਬਹੁਤ ਮਾੜੇ ਆ ਜੀ। ਮੈਂ ਇਹੋ ਚਾਹੁੰਦਾ ਮੇਰੀਆਂ ਬੱਚੀਆਂ ਪਲ ਜਾਣ, ਮੈਨੂੰ ਕੋਈ ਕਮਾਈ ਦਾ ਸਾਧਨ ਬਣਾ ਹੋ ਜਾਏ, ਕੋਈ ਬਹਿ ਕੇ ਕੰਮ ਕਰ ਸਕਾਂ, ਜਿਵੇਂ ਪਲਾਸਟਿਕ ਦੇ ਭਾਂਡੇ ਜਾਂ ਕੋਈ ਸਬਜ਼ੀ ਜਾਂ ਕੋਈ ਰੇਹੜੀ, ਕੁਛ ਕਮਾਈ ਦਾ ਸਾਧਨ ਹੋ ਜਾਏ। ਵੀ ਚਲੋ ਕਮਰੇ ਦਾ 2500 ਰੁਪਇਆ ਕਿਰਾਇਆ ਉਹ ਇਹ ਤਾਰ ਲੈਣਗੇ, ਕਮ ਸੇ ਕਮ ਘਰ ਤੇ ਚਲਾ ਸਕਾਂਗੇ। ਗੁੜੀਆ ਦਾ ਦੁੱਧ ਤੇ ਆ ਜਾਏ, ਆਟਾ ਤੇ ਆ ਜਾਏ ਘਰੇ। ਮੇਰੇ ਦਵਾਈ ਵਾਸਤੇ ਪੈਸੇ ਨਹੀਂ ਹੈਗੇ। ਮੈਨੂੰ ਇਨਸੂਲਿਨ ਟੀਕਾ ਲੱਗਦਾ ਪਈ, ਕਈ ਵਾਰੀ ਤੜਫਦਾ ਰਹਿੰਦਾ, ਟੀਕਾ ਨਹੀਂ ਮਿਲਦਾ, ਨਹੀਂ ਮਿਲਦਾ ਟੀਕਾ। ਮੰਗ ਇਹੋ ਹੀ ਆ ਜੀ, ਕੋਈ ਨਾ ਕੋਈ ਕਮਾਈ ਦਾ ਸਾਧਨ ਹੋ ਜੇ ਵੀ ਜਿਹੜਾ ਮੈਂ ਆਪਣੀਆਂ ਬੱਚੀਆਂ ਪਾਲ ਸਕਾਂ।
ਸੋ ਵੇਖ ਸਕਦੇ ਹੋ ਕਿ ਪਰਿਵਾਰ ਬਹੁਤ ਹੀ ਜਿਹੜਾ ਵਾ ਗਰੀਬੀ ਦੇ ਵਿੱਚ ਨਿਕਲਦਿਆ ਵਾ। ਇੰਨੇ ਹਾਲਾਤ ਨੇ ਕਿ ਉਹ ਕਹਿੰਦੇ ਪਏ ਨੇ ਕਿ ਮੈਨੂੰ ਕੋਈ ਮੇਰਾ ਸਾਧਨ ਬਣ ਜੇ, ਮੈਂ ਕੰਮ ਕਾਜ ਜਿਹੜਾ ਵਾ ਕਰ ਸਕਦਾ ਵਾਂ। ਪਰ ਹੁਣ ਵੇਖਣਾ ਹੈ ਕਿ ਸਮਾਜ ਸੇਵੀ ਸੰਸਥਾ ਜਾਂ NRI ਵੀਰ ਜੋ ਇਹਨਾਂ ਦੀ ਮਦਦ ਕਰ ਸਕਦੇ ਨੇ। ਇਹਨਾਂ ਦਾ ਅਕਾਊਂਟ ਨੰਬਰ ਵੀ ਜਿਹੜਾ ਵਾ, ਇਹਨਾਂ ਦੇ ਜਿਹੜਾ ਬੈਂਕ ਦਾ ਅਕਾਊਂਟ ਨੰਬਰ ਹੈਗਾ, ਅਸੀਂ ਉਹ ਤੁਹਾਨੂੰ ਵੀ ਦਿਖਾ ਦਿੰਨੇ ਆ ਕਿ ਉਹ ਜਿਹੜਾ ਅਕਾਊਂਟ ਨੰਬਰ ਇਹਨਾਂ ਦਾ ਹੋਏਗਾ, ਤਾਂ ਇਹਨਾਂ ਦੇ ਅਕਾਊਂਟ ਦੇ ਵਿੱਚ, ਇਹਨਾਂ ਦੇ ਖਾਤੇ ਵਿੱਚ ਜਿਹੜੇ ਆ, ਅਗਰ ਜਿਹੜਾ ਵੀ ਕੋਈ ਹੈਲਪ ਕਰਦਾ ਹੈ, ਇਹ ਖਬਰ ਨੂੰ ਦੇਖ ਰਿਹਾ ਹੈ, ਤਾਂ ਜ਼ਰੂਰ ਇਹਨਾਂ ਦੀ ਹੈਲਪ ਕੀਤੀ ਜਾਵੇ ਤਾਂ ਕਿ ਇਹ ਪਰਿਵਾਰ, ਛੋਟੀਆਂ ਬੱਚੀਆਂ ਭੁੱਖੀਆਂ ਨਾ ਸੌਣ, ਤਾਂ ਕਿ ਇਹ ਵੀ ਰੋਟੀ ਖਾ ਸਕਣ। ਕਈ ਵਾਰ ਤੇ ਮਾਂ ਖੁਦ ਦੱਸ ਰਹੀ ਹੈ ਕਿ ਮੈਂ ਮੰਗਣ ਵੀ ਚੱਲ ਜਾਂਦੀ ਹਾਂ ਕਿ ਮੇਰੇ ਬੱਚੇ ਭੁੱਖੇ ਨੇ, ਮੈਂ ਉਧਾਰ ਮੰਗਦੀ ਹਾਂ, ਉਧਾਰ ਵੀ ਲੈ ਕੇ ਆਉਂਦੀ ਹਾਂ, ਪਰ ਓਨਾ ਚਿਰ ਹੀ ਉਧਾਰ ਦਿੱਤਾ ਜਾਂਦਾ ਕਹਿੰਦੇ ਜਿੰਨਾ ਚਿਰ ਕਿ ਅਗਲਾ ਸਹਿਨ ਕਰ ਸਕਦਾ ਹੈ। ਲੇਕਿਨ ਬਹੁਤ ਮੁਸ਼ਕਲਾਂ ਦੇ ਵਿੱਚੋਂ ਇਹ ਪਰਿਵਾਰ ਨਿਕਲਿਆ ਹੈ। ਸੋ ਵੇਖਣਾ ਹੈ ਕਿ ਹੁਣ ਜਿਹੜਾ ਕਿ ਲੋਕ ਇਹਨਾਂ ਦੀ ਮਦਦ ਕਰਨਗੇ ਤਾਂ ਇਹ ਪਰਿਵਾਰ ਜਿਹੜਾ ਵਾ ਇਹ ਰਹਿ ਸਕਦਾ ਹੈ, ਖਾ ਪੀ ਸਕਦਾ ਹੈ, ਬੱਚੇ ਖੁਸ਼ ਰਹਿਣਗੇ। ਤਾਂ ਇੰਤਜ਼ਾਰ ਹੋਵੇਗਾ NRI ਵੀਰਾਂ ਦਾ ਔਰ ਜਿਹੜੇ ਕਿ ਸਮਾਜ ਸੇਵੀ ਸੰਸਥਾ ਦਾ। Cameraman person Vijay Kumar, India News Punjab.